NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸੇਸ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, NawanShahr। Call seven eight three seven zero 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 six six.
ਸਾਰਿਆਂ ਵੱਲੋਂ ਤੇ ਬੀਐਨਓ ਸਾਹਿਬ ਵੱਲੋਂ, ਸਟਾਫ ਵੱਲੋਂ ਕੇਵਲ ਸਰ ਦਾ ਜਿਹੜਾ ਸਨਮਾਨ ਕੀਤਾ ਜਾਣਾ ਜੀ। ਮੈਡਮ ਜੀ, ਆ ਜਾਓ ਅੱਗੇ, ਆ ਜਾਓ ਸਾਰੇ।
ਅਸੀਂ ਸੁਣਦੇ ਵੀ ਰਹਿੰਦੇ ਹਾਂ ਤੇ ਕੁਝ ਸਮੇਂ ਤੋਂ ਮੈਂ ਫਿਰ ਇੱਥੇ ਇਹਨਾਂ ਦੇ ਨਾਲ ਤੇ ਤੁਹਾਡੇ ਕੋਲ ਆਉਣ ਦਾ ਮੌਕਾ ਵੀ ਮਿਲਿਆ। ਤੇ ਮੈਂ ਇਹੀ ਅਰਦਾਸ ਕਰਦਾ ਹਾਂ ਕਿ ਆਉਣ ਵਾਲਾ ਜੀਵਨ ਵੀ ਇਹਨਾਂ ਦਾ ਇਸੇ ਤਰ੍ਹਾਂ ਖੁਸ਼ਗਵਾਰ ਰਹੇ ਤੇ ਆਪਣੇ ਗੁਆਂਢੀ ਪਿੰਡ ਦਾ ਸਕੂਲ ਹੋਣ ਦੇ ਨਾਤੇ ਇਹਨਾਂ ਨੇ ਇਹਨੂੰ ਜਿਵੇਂ ਆਪਣੇ ਵਿਛੋੜੀ ਨੂੰ ਵੀ ਪਿਆਰ ਕਰਦੇ ਸਨ, ਬਿਲਕੁਲ ਉਸੇ ਤਰ੍ਹਾਂ ਆਪਣੀ ਜੰਮਣ ਭੋਂ ਦੀ ਤਰ੍ਹਾਂ ਮੇਰੇ ਇਸ ਪਿੰਡ ਨਾਲ ਵੀ ਇਹਨਾਂ ਨੇ ਪਿਆਰ ਦਾ ਵਾਅਦਾ ਨਿਭਾਇਆ ਔਰ ਉਹਨੂੰ ਨੇਪਰੇ ਚਾੜ੍ਹਿਆ। ਤੇ ਮੈਂ ਉਹਨਾਂ ਦੀ ਇਸ ਤਰੱਕੀ ਪ੍ਰਾਪਤ, ਭਾਵੇਂ ਸਾਨੂੰ ਗੱਲ ਰੜਕਦੀ ਆ ਕਿ ਉਹ ਕਾਸ਼ ਮੁੱਖ ਅਧਿਆਪਕ ਬਣ ਕੇ ਇੱਥੇ ਹੀ ਰਹਿੰਦੇ, ਪਰ ਬਤੌਰ ਲੈਕਚਰਰ ਵਾਰੀ ਪਹਿਲਾਂ ਆ ਗਈ ਤੇ ਉਹਨਾਂ ਨੂੰ ਜਾਣਾ ਪਿਆ। ਕੋਈ ਤਰੱਕੀ ਛੱਡਣੀ ਨਹੀਂ ਚਾਹੀਦੀ ਹੁੰਦੀ, ਚੰਗੀ ਗੱਲ ਹੈ ਇਹ। ਤੇ ਮੈਂ ਉਸ ਗੱਲ ਲਈ ਵੀ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਹਾਂ ਤੇ ਅਰਦਾਸ ਕਰਦਾ ਕਿ ਆਉਣ ਵਾਲਾ ਇਹਨਾਂ ਦਾ ਜੀਵਨ ਖੁਸ਼ੀਆਂ ਭਰਿਆ ਤੇ ਸਾਡੀਆਂ ਸਾਰੀਆਂ ਸ਼ੁਭ ਇੱਛਾਵਾਂ ਇਹਨਾਂ ਦੇ ਨਾਲ ਹਨ। ਬਹੁਤ ਬਹੁਤ ਧੰਨਵਾਦ।
ਚਾਹੇ ਰਾਤ ਨੂੰ ਦਸ ਵਜੇ ਵੀ ਫੋਨ ਹੋ ਗਿਆ ਕਿ ਯਾਰ ਸਵੇਰੇ ਇਸ ਤਰ੍ਹਾਂ ਏਦਾਂ ਕੰਮ ਕਰਨਾ ਤੇ ਆਪਾਂ ਕਿਸ ਤਰ੍ਹਾਂ ਕਰ ਸਕਦੇ, ਕਹਿੰਦੇ ਸਰ ਕੋਈ ਗੱਲ ਨਹੀਂ ਹੈ, ਆਪਾਂ ਆਹ ਸੋਰਸ ਵਰਤ ਕੇ ਜਿਹੜੇ ਕੰਮ ਆਪਾਂ ਸਿਰੇ ਨੇਪਰੇ ਚਾੜ੍ਹ ਲੈਣਾ ਹੈ, ਤੁਸੀਂ ਘਬਰਾਉਣ ਦੀ ਤੁਹਾਨੂੰ ਕੋਈ ਗੱਲ ਨਹੀਂ ਹੈ। ਬਾਕੀ ਕਿਸ ਕਿਸ ਅਧਿਆਪਕ ਦੀ ਮੈਂ ਸਿਫਤ ਕਰਾਂ ਤੁਹਾਡੇ ਸਾਹਮਣੇ। ਉਹਨਾਂ ਤੋਂ ਬਾਅਦ ਮੇਰੇ ਛੋਟੇ ਵੀਰ ਬਲਦੇਵ ਜੀ, ਬਲਦੇਵ ਜੀ ਹੁਣਾਂ ਦਾ ਮੈਂ ਤਾਂ ਇੰਨਾ ਕਾਇਲ ਹੈ ਕਿ ਇਹਨਾਂ ਦੀ ਕਹਿਣੀ ਔਰ ਕਥਨੀ ਕਦੀ ਫਰਕ ਨਹੀਂ ਦੇਖਿਆ। ਜੋ ਕੁਝ ਕਹਿੰਦੇ ਸੀਗੇ ਕਰ ਦਿਖਾਉਂਦੇ ਸੀਗੇ। ਜਿੱਦਾਂ ਕਹਿੰਦੇ ਹੱਥ ਫਿਰ ਸਰੋਂ ਜਮਾਣੀ, ਸਰੋਂ ਜਮਾ ਕੇ ਦੱਸ ਦਿੰਦੇ ਸੀ। ਔਰ ਰਿਕਾਰਡ ਰੱਖਣ ਦੇ ਇੰਨੇ ਕੁ ਧਨੀ ਮੈਂ ਨਹੀਂ ਕੋਈ ਦੇਖਿਆ ਕਿ ਇੰਨਾ ਡੈਡੀਕੇਟ ਕੋਈ ਟੀਚਰ ਹੋਵੇ ਕਿ ਜਿਸ ਨੂੰ ਬਿਨਾਂ ਕਹੇ ਕਿ ਪਹਿਲੀ ਤਰੀਕ ਨੂੰ ਫੰਡਸ ਕੰਪਲੀਟ ਹੋਣੇ ਆ ਤਾਂ ਉਹ ਫੰਡਸ ਕੰਪਲੀਟ ਹੋ ਕੇ ਟੇਬਲ ਤੇ ਹੋਇਆ ਕਰਦੇ ਸੀਗੇ। ਇਹ ਨਹੀਂ ਕੋਈ ਬਹਾਨਾ ਨਹੀਂ ਵੀ ਅੱਜ।
ਪਿਆਰੇ ਵਿਦਿਆਰਥੀ, ਅਧਿਆਪਕ ਨੇ ਜਿਸ ਸੰਸਥਾ ਦੇ ਵਿੱਚ ਆਪਣੀਆਂ ਖੂਬਸੂਰਤ ਸੁਗੰਧੀਆਂ ਕੋਈ ਇੱਕ ਸਾਲ ਨਹੀਂ, ਦੋ ਸਾਲ ਨਹੀਂ, ਪੰਜ ਸਾਲ ਨਹੀਂ, ਦੋ ਦਹਾਕੇ ਪੂਰੇ ਕਰਨ ਤੋਂ ਬਾਅਦ, ਜਿਵੇਂ ਸ਼ਗਨ ਕਹਿੰਦੇ ਆ ਨਾ, ਇੱਕੀ ਇੱਕੀ ਸਾਲ ਮੈਂ ਨਾ ਮੇਰੇ ਪਿੰਡ ਦੀ ਖੁਸ਼ਕਿਸਮਤੀ ਕਿ ਸਾਨੂੰ ਅਜਿਹੇ ਮਿਹਨਤੀ ਅਧਿਆਪਕ ਮਿਲੇ। ਅਸੀਂ ਅਰਦਾਸ ਕਰਦੇ ਹਾਂ ਕਿ ਉਹ ਅੱਗੇ ਵੀ ਜਿੱਥੇ ਗਏ ਹਨ, ਉਹ ਆਪਣੀਆਂ ਖੁਸ਼ਬੂਆਂ, ਜਿਵੇਂ ਸਾਡੇ ਇੱਥੇ ਇਹਨਾਂ ਦੀਆਂ ਸੁਗੰਧੀਆਂ ਦਾ, ਇਹਨਾਂ ਦੀਆਂ ਖੁਸ਼ਬੂਆਂ ਆ ਸਾਰਾ ਕੁਝ ਤੁਹਾਡੇ ਸਾਹਮਣੇ ਆ, ਕੋਈ ਕਹਿਣ ਦੀ।
कौलगढ़ कक्षा नौवीं की छात्रा आज आपके सामने विशेष सम्मान समारोह श्री केवल सिंह के लिए कविता प्रस्तुत करने जा के जिक्र से दिल भर आता है। आपकी जिंदा दिली के किस्से इतने मशहूर हैं, आँख से दूर सही दिल से कहाँ जाओगे। आ, आ जाने वाले आप हमें याद बहुत आएंगे। हम तो कच्ची मिट्टी थे, आपने चंदन बना दिया। कांच की सूरत में थे, मणि मणि कंचन बना दिया। ये मेहरबानियां सभी भूल नहीं पाएंगे। आप वो पारस हो जिसने हमें कुंदन बना दिया। विदा होकर जहां से चले जाओगे, पर आशा है जहां भी जाओगे खुशियां ही पाओगे। धन्यवाद।
ਦੇ ਨਾਲ ਚੱਲੀ ਜਾਏਗੀ। ਸੋ ਸਰ ਤੋਂ ਤਾਂ ਹੁਕਮ ਸੀਗਾ ਵੀ ਜਦ ਮਰਜ਼ੀ ਹੁਕਮ ਕਰੀ ਜਾਂ ਘਟੂਗੇ ਮੈਂ ਦੱਸ ਦੀ। ਸੋ ਇਹ ਤਾਂ ਇਹ ਬੇਨਤੀ ਕਰਦੇ ਵੀ ਅਸੀਂ ਤਾਂ ਫਿਰ ਕਹਿ ਦੇਣਾ ਸਰ ਵੀ ਅੱਜ ਐ ਨਹੀਂ ਤਾਂ ਦੇ ਦਿਓ। ਸੋ ਸਰ ਦਾ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਲਗਭਗ ਸਰ ਪਿਛਲੇ ਲੰਬੇ ਸਮੇਂ ਤੋਂ ਜਿੱਥੇ ਕਿਉਂਕਿ ਲੜਕੀਆਂ ਨੂੰ ਲਿਆਉਣ ਲਈ ਸਰ ਬਹੁਤ ਸਮੱਸਿਆ ਆਉਂਦੀ ਸੀਗੀ ਸਾਡੇ ਕੋਲ, ਰੁੜਕੀ ਤੋਂ, ਕਣਕੋਈ ਤੋਂ ਤੇ ਘਮੌਰ ਤੋਂ ਲੜਕੀਆਂ ਆਉਂਦੀਆਂ ਸੀ। ਬੱਚੇ, ਕਿਉਂਕਿ ਹਰ ਮਾਂ-ਬਾਪ ਚਾਹੁੰਦਾ ਕਿ ਉਹਨਾਂ ਦੇ ਜਿਹੜੇ ਬੱਚੇ ਹਨ ਉਹ ਸੇਫ ਜਿਹੜੇ ਆ ਸਕੂਲ ਪਹੁੰਚਣ। ਸੋ ਜਿੱਥੇ ਸਾਡੇ ਸਾਰੇ ਅਧਿਆਪਕ ਸਾਹਿਬਾਨ ਇਹਦੇ ਵਿੱਚ ਆਪਣਾ ਪੂਰਾ ਸਹਿਯੋਗ ਪਾ ਰਹੇ ਹਨ ਤੇ ਉੱਥੇ ਕੇਵਲ ਸਾਹਿਬ ਦਾ ਵੀ ਵੱਡਮੁੱਲਾ ਯੋਗਦਾਨ ਇਹਦੇ ਵਿੱਚ ਹੁੰਦਾ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿੰਨਾ ਚਿਰ ਹੈ ਚੱਲਦਾ ਰਹੇਗਾ। ਤੇ ਨਾਲ ਆਪ ਸਭ ਨੂੰ ਵੀ ਸਰ ਬੇਨਤੀ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਨੈਕਸਟ ਸੈਸ਼ਨ ਤੋਂ ਵੀ ਇਹ ਸੈਸ਼ਨ ਚੱਲੀ ਜਾਵੇ। ਸੋ ਜਿਹੜੇ ਵੀ ਸਾਡੇ ਐਨ ਆਰ ਆਈ ਵੀਰ ਹਨ, ਉਹਨਾਂ ਨੂੰ ਜ਼ਰੂਰ ਇੱਕ ਬੇਨਤੀ ਜ਼ਰੂਰ ਕਰ ਦਿਓ ਤੇ ਜੇ ਇਹਦੇ ਵਿੱਚ ਕੁਛ ਨਾ ਕੁਛ ਸਾਡਾ ਹਿੱਸਾ ਪੈ ਜਾਵੇ ਤੇ ਤਾਂ ਜੋ ਜਿਹੜਾ ਸਾਡਾ ਸਟਾਫ ਹੈ ਉਹਦਾ ਵੀ ਬੋਝ ਘੱਟ ਜਾਂਦਾ ਸਰ ਥੋੜ੍ਹਾ ਜਿਹਾ। ਤੇ ਇਹ ਤੁਹਾਡੇ ਅੱਗੇ ਇਹ ਵੀ ਸਾਡੀ ਬੇਨਤੀ ਹੈ ਵੀ ਹੋ ਸਕਦਾ ਤੁਹਾਡੀ ਬੇਨਤੀ ਕਬੂਲ ਕਰਕੇ ਕੋਈ ਐਨ ਆਰ ਆਈ ਸਾਨੂੰ ਮਿਲ ਜਾਏ ਜਿਹੜਾ ਇੱਕ ਸਾਲ ਦਾ ਸਾਨੂੰ ਆਟੋ ਦਾ ਖਰਚਾ ਦੇ ਜਾਏ। ਸੋ ਬਹੁਤ ਬਹੁਤ ਧੰਨਵਾਦ ਸਰ ਦਾ ਤੇ ਮੈਡਮ ਕਮਲੇਸ਼ ਜੀ ਦਾ, ਸੀ ਆਈ ਪੀ ਸਾਹਿਬਾਨ। ਸੋ ਕਿਉਂਕਿ ਜਿੱਥੇ ਇਹ ਸਾਰੇ ਬੱਚਿਆਂ ਦੇ ਅੱਗੇ ਵਡਮੁੱਲੇ ਯਤਨ ਕਰ ਰਹੇ ਹਨ, ਸੋ ਪ੍ਰਮਾਤਮਾ ਦੀ ਅਪਾਰ ਕਿਰਪਾ ਹੈ, ਬੇਟੀ ਅਮਰੀਕਾ ਦੇ ਵਿੱਚ ਪੀ ਐਚ ਡੀ ਕਰ ਰਹੀ ਹੈ, ਬੇਟਾ ਕੈਨੇਡਾ ਦੇ ਵਿੱਚ ਸੈਟਲ ਹੈ। ਸੋ ਪਰਮਾਤਮਾ ਅੱਗੇ ਇਹੀ ਦੁਆ ਕਰਦੇ ਹਾਂ ਕਿ ਇਹਨਾਂ ਦਾ ਆਉਣ ਵਾਲਾ ਭਵਿੱਖ ਵੀ ਜਿਹੜਾ ਇਸੇ ਤਰ੍ਹਾਂ ਬੜਾ ਉਜਵਲ ਹੋਵੇ, ਇਹ ਸਮਾਜ ਸੇਵਾ ਤੇ ਬੱਚਿਆਂ ਲਈ ਇਸੇ ਤਰ੍ਹਾਂ ਕਾਰਜ ਕਰਦੇ ਰਹਿਣ। ਧੰਨਵਾਦ ਜੀ। ਤੇ ਹੁਣ ਪੂਜਾ ਜਿਹੜਾ ਹੈ ਦੋ ਮਿੰਟ ਦੇ ਲਈ ਸਰ ਦੇ।
ਵਾਹਿਗੁਰੂ ਵਾਹਿਗੁਰੂ। ਆਜਾ ਵੀ ਮਨਕੀਰਤ ਸਿੰਘ, ਗੋਪਾਲ ਸਿੰਘ ਜੀ ਨਾਗਣੀ ਕਿਰਚ ਦੇ ਨਾਲ ਮੈਦਾਨ ਦੇ ਵਿੱਚ ਆ ਰਹੇ ਨੇ। ਹਾਲੋ ਦੀ ਧਰਤੀ ਦਾ ਯੋਧਾ। ਆਜਾ ਵੀ ਗੋਪਾਲ ਸਿੰਘ।
ਇੱਕ ਮਿੰਟ, ਇੱਕ ਮਿੰਟ, ਕਰ ਲਵਾਂ। ਹੋਰ ਜੀ, ਠੀਕ ਹੈ ਨਾ?
ਰੁਕੋ ਇੱਕ ਮਿੰਟ ਜਰੀ, ਨਾਲ ਹੋ ਜਾਓ ਜਰੀ, ਰੁਕੋ ਇੱਕ ਮਿੰਟ।
ਖੁਸ਼ੀਆਂ ਤੇ ਰੌਣਕਾਂ ਦੇ ਰੰਗ ਬਰਨਾਲੇ 'ਚ, ਖੁਸ਼ੀਆਂ ਤੇ ਰੌਣਕਾਂ ਦੇ ਰੰਗ ਬਰਨਾਲੇ 'ਚ,
ਹੋਰ ਠੀਕ ਆ।
ਇਤਰ ਫਲੇਲਾ ਰਾਹਾਂ ਵਿੱਚ ਛਣਕਾਏ ਨੇ, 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 ਇਤਰ ਫਲੇਲਾ ਰਾਹਾਂ ਵਿੱਚ ਛਣਕਾਏ ਨੇ। ਫੁੱਲਾਂ ਵਾਲੀ ਪਾਲਕੀ 'ਚ ਸਤਿਗੁਰੂ ਆਏ ਨੇ, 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 ਫੁੱਲਾਂ ਵਾਲੀ ਪਾਲਕੀ 'ਚ ਸਤਿਗੁਰੂ 'ਚ ਸਤਿਗੁਰੂ ਆਏ ਨੇ, ਫੁੱਲਾਂ ਵਾਲੀ ਪਾਲਕੀ 'ਚ ਸਤਿਗੁਰੂ ਆਏ ਨੇ, ਫੁੱਲਾਂ ਵਾਲੀ ਪਾਲਕੀ 'ਚ ਸਤਿਗੁਰੂ ਆਏ ਨੇ। ਗੁਰੂ ਦੇ ਪਿਆਰੇ ਪੰਜੇ ਅੱਗੇ ਅੱਗੇ, ਪੰਜੇ ਅੱਗੇ ਅੱਗੇ ਜਾ ਰਹੇ, ਗੁਰੂ ਦੇ ਪਿਆਰੇ ਪੰਜੇ ਅੱਗੇ ਅੱਗੇ ਜਾ ਰਹੇ, ਗੁਰੂ ਦੇ ਪਿਆਰੇ ਪੰਜੇ ਅੱਗੇ ਅੱਗੇ ਜਾ ਰਹੇ। ਕੀਰਤਨ ਵਾਰਾਂ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।